ਕਈ ਲੋਕ ਸੋਚਦੇ ਨੇ ਰਿਸ਼ਤਾ ਛੱਡਣਾ ਗਲਤ ਹੁੰਦਾ ਏ, ਪਰ ਸੱਚ ਇਹ ਹੈ, ਹਰ ਰਿਸ਼ਤਾ ਬਚਾਉਣ ਯੋਗ ਨਹੀਂ ਹੁੰਦਾ। ਕਈ ਵਾਰ ਰਿਸ਼ਤਾ ਨਹੀਂ, ਸਿਰਫ ਆਦਤ ਨਿਭਾ ਰਹੇ ਹੁੰਦੇ ਹਾਂ। ਰਿਸ਼ਤਾ ਕਦੋਂ ਛੱਡ ਦੇਣਾ ਚਾਹੀਦਾ ਹੈ? ਕਈ ਲੋਕ ਸੋਚਦੇ ਨੇ ਰਿਸ਼ਤਾ ਛੱਡਣਾ ਗਲਤ ਹੁੰਦਾ ਏ, ਪਰ ਸੱਚ ਇਹ ਹੈ, ਹਰ ਰਿਸ਼ਤਾ ਬਚਾਉਣ ਯੋਗ ਨਹੀਂ ਹੁੰਦਾ। ਕਈ ਵਾਰ ਰਿਸ਼ਤਾ ਨਹੀਂ, ਸਿਰਫ ਆਦਤ ਨਿਭਾ ਰਹੇ ਹੁੰਦੇ ਹਾਂ। ਸੋਚੋ ਇੱਕ ਗੱਲ, ਜੇ ਹਰ ਵਾਰ ਸਮਝੌਤਾ ਸਿਰਫ ਤੁਸੀਂ ਹੀ ਕਰ ਰਹੇ ਹੋ, ਜੇ ਤੁਹਾਡੀ ਗੱਲ ਸੁਣਨ ਦੀ ਬਜਾਏ ਹਮੇਸ਼ਾ ਦਬਾ ਦਿੱਤੀ ਜਾਂਦੀ ਏ, ਜੇ ਇੱਜ਼ਤ ਹੌਲੀ-ਹੌਲੀ ਮਜ਼ਾਕ ਬਣਦੀ ਜਾ ਰਹੀ ਏ, ਤਾਂ ਇਹ ਪਿਆਰ ਨਹੀਂ, ਇਹ ਸਹਿਣਾ ਬਣ ਜਾਂਦਾ ਏ। ਕਈ ਲੋਕ ਕਹਿੰਦੇ ਨੇ ਸਮਾਂ ਦੇ ਦਿਓ, ਸਭ ਠੀਕ ਹੋ ਜਾਵੇਗਾ, ਪਰ ਹਰ ਚੀਜ਼ ਸਮੇਂ ਨਾਲ ਠੀਕ ਨਹੀਂ ਹੁੰਦੀ। ਕੁਝ ਚੀਜ਼ਾਂ ਸਮੇਂ ਨਾਲ ਹੋਰ ਡੂੰਘੀਆਂ ਹੋ ਜਾਂਦੀਆਂ ਨੇ। ਜੇ ਰਿਸ਼ਤਾ ਤੁਹਾਨੂੰ ਸ਼ਾਂਤੀ ਦੀ ਬਜਾਏ ਡਰ ਦੇ ਰਿਹਾ ਏ, ਜੇ ਖੁਸ਼ੀ ਦੀ ਬਜਾਏ ਥਕਾਵਟ ਮਿਲ ਰਹੀ ਏ, ਜੇ ਤੁਸੀਂ ਆਪਣੇ ਆਪ ਨੂੰ ਹਰ ਰੋਜ਼ ਘੱਟ ਸਮਝਣ ਲੱਗ ਪਏ ਹੋ, ਤਾਂ ਸਮਝ ਲਓ ਰਿਸ਼ਤਾ ਨਹੀਂ, ਭਾਰ ਚੱਲ ਰਿਹਾ ਏ। ਪਿਆਰ ਉਹ ਨਹੀਂ ਹੁੰਦਾ ਜਿੱਥੇ ਤੁਸੀਂ ਆਪਣੇ ਆਪ ਨੂੰ ਖੋ ਦਿਓ। ਪਿਆਰ ਉਹ ਹੁੰਦਾ ਏ ਜਿੱਥੇ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੋ। ਰਿਸ਼ਤਾ ਛੱਡਣਾ ਕਮਜ਼ੋਰੀ ਨਹੀਂ, ਆਪਣੀ ਕਦਰ ਕਰਨਾ ਹੈ। ਹਰ ਥਾਂ ਟਿਕੇ ਰਹਿਣਾ ਸਬਰ ਨਹੀਂ ਹੁੰਦਾ, ਕਈ ਵਾਰ ਹਟ ਜਾਣਾ ਆਪਣੇ ਆਪ ਨੂੰ ਬਚਾਉਣਾ ਹੁੰਦਾ ਏ। ਤੁਸੀਂ ਇਹਨਾਂ ਗੱਲਾਂ ਨਾਲ ਕਿੰਨੇ ਕੁ ਸਹਿਮਤ ਹੋ? ਆਪਣੀ ਕੀਮਤੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ।